ਇੱਕ ਜੀ ਤੁਸੀਂ ਚਰੀ ਦੀ ਗੱਲ ਕਰਦੇ ਸੀ, ਜਿਵੇਂ ਆਪਾਂ ਛੋਟੀ ਚਰੀ ਨੂੰ ਵਾਢਾ ਲਾ ਲੈਂਦੇ ਹਾਂ, ਉਹਦਾ ਕੀ ਨੁਕਸਾਨ ਹੈਗਾ? ਇਸ ਦਿਨਾਂ ਦੇ ਵਿੱਚ ਆਪਾਂ ਤੁਸੀਂ ਕਹਿੰਦੇ ਸੀ ਪਾਣੀ ਦੀ ਕੋਈ ਘਾਟ ਰਹੇ ਤਾਂ ਉਹਨੂੰ ਵੀ ਉਹ ਖਤਰਨਾਕ ਆਪਣੇ ਪਸ਼ੂਆਂ ਵਾਸਤੇ, ਉਹਦਾ ਕੀ ਕਾਰਨ ਹੈ ਜੀ, ਮਾੜਾ ਜਿਹਾ ਦੱਸੋ ਤੁਸੀਂ।
ਉਹ ਇਸ ਤਰ੍ਹਾਂ ਜੀ, ਖਾਸ ਕਰਕੇ ਜਿਹੜੇ ਆਹ ਦਿਨ ਹੁੰਦੇ ਨਾ, ਲੋ ਚੱਲਦੀ ਹੈ, ਬਹੁਤ ਖੁਸ਼ਕ ਮਾਹੌਲ ਹੁੰਦਾ, ਟੈਂਪਰੇਚਰ ਬਹੁਤ ਹਾਈ ਹੁੰਦਾ।
ਹਾਂਜੀ।
ਵੈਸੇ ਤਾਂ ਹਰੇਕ ਕਿਸਾਨ ਮਤਲਬ ਕੋਸ਼ਿਸ਼ ਕਰਦਾ ਵੀ ਹਫ਼ਤੇ 'ਚ ਦੋ ਪਾਣੀ ਲਾਵਾਂ ਚਰੀ ਨੂੰ। ਕਈ ਵਾਰੀ ਕਾਰਨ ਬਸ ਹਨੇਰੀ ਆਈ, ਫਾਲਟ ਪੈ ਗਿਆ ਜਾਂ ਹੋਰ ਕਿਸੇ ਕਾਰਨ ਲਾਈਟ ਦਾ ਅੱਗਾ ਪਿੱਛਾ ਹੋ ਗਿਆ, ਸੋਕਾ ਲੱਗ ਗਿਆ।
ਹਾਂਜੀ।
ਜਦੋਂ ਛੋਟੀ ਉਮਰ ਦੇ ਵਿੱਚ ਚਰੀ ਨੂੰ ਸੋਕਾ ਲੱਗਦਾ, ਖਾਸ ਕਰਕੇ ਇਹਨਾਂ ਦਿਨਾਂ ਜਦੋਂ ਟੈਂਪਰੇਚਰ ਹਾਈ ਹੁੰਦਾ ਤੇ ਖੁਸ਼ਕ ਬਹੁਤ ਹੁੰਦਾ, ਤਾਂ ਚਰੀ ਦੇ ਵਿੱਚ ਇੱਕ ਜ਼ਹਿਰ ਪੈਦਾ ਹੁੰਦੀ ਹੈ। ਉਹ ਜ਼ਹਿਰ ਪੈਦਾ ਕਿਉਂ ਹੁੰਦੀ ਹੈ, ਚਰੀ ਨੂੰ ਕਿਉਂ ਕਰਨੀ ਪੈਂਦੀ ਹੈ? ਕਿਉਂਕਿ ਚਰੀ ਜਿੰਨੇ ਵੀ ਇਹ ਪਲਾਂਟਸ ਹਨ, ਜਿੰਨੀ ਬਨਸਪਤੀ ਹੈ, ਇਹ ਜੰਗਲ ਦੇ ਵਿੱਚ ਸੀਗੀ।
ਕਿਵੇਂ? ਹਾਂਜੀ।
ਮਨੁੱਖ ਨੇ ਜਿਹੜੇ ਪਲਾਂਟਸ ਆਪਦੀ ਲੋੜ ਦੇ ਸੀਗੇ ਉਹ ਅਡਾਪਟ ਕਰੇ।
ਹਾਂ, ਜੰਗਲ 'ਚ ਜੀ।
ਚਰੀ ਵੀ ਐ ਜੰਗਲ ਦੇ ਵਿੱਚ ਸੀਗੀ।
ਹਾਂ ਹਾਂ।
ਜਦੋਂ ਸੋਕਾ ਪੈਂਦਾ, ਔੜ ਲੱਗਦੀ ਹੈ, ਛੋਟੀ ਉਮਰ 'ਚ ਹੁੰਦੀ ਹੈ ਚਰੀ, ਤਾਂ ਉਹਦੀ ਇੱਕ ਹੋਂਦ ਨੂੰ ਖਤਰਾ ਖੜ੍ਹਾ ਹੋ ਜਾਂਦਾ ਵੀ ਜੇ ਕਿਸੇ ਜਾਨਵਰ ਨੇ ਉਹਨੂੰ ਮੂੰਹ ਪਾਇਆ ਤੇ ਉਹ ਜੜ੍ਹ ਸਮੇਤ ਵੀ ਖਿੱਚਿਆ ਜਾਊਗਾ। ਫਿਰ ਉਹਦੀ ਇੱਕ ਲੋੜ ਬਣਦੀ ਹੈ ਆਪਦੀ ਸੇਫਟੀ ਵਾਸਤੇ, ਆਪਦੀ ਸਿਕਿਉਰਿਟੀ ਵਾਸਤੇ, ਉਹ ਆਪਦੇ ਅੰਦਰ ਇੱਕ ਜ਼ਹਿਰ ਪੈਦਾ ਕਰਦਾ।
ਠੀਕ ਹੈ ਜੀ।
ਉਹ ਜ਼ਹਿਰ ਦਾ ਵਿਗਿਆਨਕ ਨਾਂ ਜਿਹੜਾ ਹਾਈਡਰੋਸਾਇਨਿਕ ਐਸਿਡ,
ਠੀਕ ਹੈ ਜੀ।
ਜਿਹੜਾ ਇੱਕ ਸਾਇਨਾਈਡ ਵਰਗ ਦਾ ਹੀ ਜ਼ਹਿਰ ਹੈ। ਕੜਤਣ ਵੀ ਉਹ ਆਪਦੇ ਵਿੱਚ ਪੈਦਾ ਕਰਦੀ ਹੈ, ਜ਼ਹਿਰ ਪੈਦਾ ਕਰਦੀ ਹੈ, ਤਾਂ ਕਿ ਵੀ ਉਹਨੂੰ ਕੋਈ ਜਾਨਵਰ ਖਾਵੇ ਨਾ।
ਹਾਂਜੀ।
ਜਦੋਂ ਸੋਕਾ ਲੱਗਦਾ ਉਹ ਚਰੀ ਦੇ ਵਿੱਚ ਪੈਦਾ ਹੁੰਦਾ। ਇਸ ਕਰਕੇ ਮੈਂ ਕਿਸਾਨਾਂ ਨੂੰ ਕਹਿਣਾ ਵੀ ਇਸ ਗੱਲ ਦਾ ਰੱਖੋ ਧਿਆਨ। ਪਹਿਲੀ ਗੱਲ ਤਾਂ 50 ਦਿਨ ਦੀ ਉਮਰ ਤੋਂ ਘੱਟ ਚਰੀ ਨੂੰ ਪਾਣੀ ਨਾ। ਅੱਜ ਕੱਲ੍ਹ ਸੋਕਾ ਤਾਂ ਤੁਹਾਡੇ ਜਦੋਂ ਲੋ ਵਗਦੀ ਹੈ ਤਾਂ ਇਹਨਾਂ ਦਿਨਾਂ 'ਚ ਉਹ ਜ਼ਿਆਦਾ ਪੈਦਾ ਹੁੰਦਾ।
ਵਾਢਾ ਨਾ ਲਾਓ ਜੀ। ਹਾਂਜੀ। ਹਾਂਜੀ। ਹੂੰ ਹੂੰ।
ਸੋਕਾ ਲੱਗ ਗਿਆ, ਜ਼ਰੂਰ ਪੈਦਾ ਹੋਊ।
ਠੀਕ ਹੈ ਜੀ।
ਹਫ਼ਤੇ 'ਚ ਦੋ ਪਾਣੀ ਲਾਓ ਚਰੀ ਨੂੰ, ਯੂਰੀਆ ਘੱਟ ਪਾਓ। 50 ਦਿਨ ਦੀ ਉਮਰ ਤੋਂ ਘੱਟ ਚਰੀ ਨੂੰ ਆਪਦੇ ਪਸ਼ੂਆਂ ਨੂੰ ਲਾਓ। 50 ਦਿਨ ਤੋਂ ਬਾਅਦ ਜਾ ਕੇ ਉਹਨੂੰ ਵੱਢ, 45 ਦਿਨਾਂ ਤੇ ਜਾ ਕੇ ਇਹ ਘਟਦਾ।
ਘੱਟੋ ਘੱਟ 50 ਦਿਨਾਂ ਦੀ, ਉਸ ਤੋਂ ਬਾਅਦ ਆਪਾਂ ਹਾਂ। ਠੀਕ ਹੈ ਜੀ।
ਤਾਂ ਮੈਂ ਕਹਿੰਦਾ ਵੀ 50 ਕੁ ਦਿਨ ਤੇ ਜਾ ਕੇ ਵਾਢਾ ਲਾਓ।
ਹੂੰ।
ਇਹ ਗੱਲਾਂ ਜਿਹੜੀਆਂ ਮਾਹਰਾਂ ਤੋਂ ਸੁਣੀਆਂ ਹੋਈਆਂ ਨੇ ਗਾਹਾਂ ਦੀ ਗਾਹਾਂ, ਉਹ ਜਿੱਥੋਂ ਜਿੱਥੋਂ ਕਿਤੋਂ ਕੋਈ ਗੱਲ ਸੁਣਦੇ ਆ, ਗ੍ਰਹਿਣ ਕਰਦੇ ਆ, ਉਹ ਜਿਹੇ ਆਪਾਂ ਗਾਹਾਂ ਵੀ ਦੱਸਦੇ ਆ, ਕਿਉਂਕਿ ਦੱਸਣਾ ਚਾਹੀਦਾ ਜਿੰਨਾ।
ਠੀਕ ਹੈ ਜੀ। ਹਾਂਜੀ। ਸਹੀ ਹੈ ਗੱਲ ਜੀ। ਤੁਸੀਂ ਵੀ ਕਿਸਾਨ ਭਰਾਵੋ ਧਿਆਨ ਰੱਖਣਾ ਜੀ ਇਹ ਗੱਲ ਦਾ, ਘੱਟੋ ਘੱਟ 50 ਦਿਨਾਂ ਤੋਂ ਬਾਅਦ ਹੀ ਆਪਾਂ ਪਸ਼ੂਆਂ ਨੂੰ ਹਰਾ ਚਾਰਾ ਚਰੀ ਪਾਈਏ। ਧੰਨਵਾਦ ਜੀ ਵੀਡੀਓ ਦੇ।